ਆ ਮਾਤਾ ਜੀ ਮੇਰਾ ਨਾਮ ਬਰਿੰਦਰ ਸਿੰਘ ਆ ਜੀ ਤੁਸੀਂ ਇੱਥੇ ਕੋਲੋਂ ਲੰਘ ਰਹੇ ਸੀ ਕੀ ਹੋਇਆ ਸੀਗਾ ਮੈਂ ਭਾਈ ਮੇਰੇ ਪਿੱਛੇ ਮੋਟਰ ਐਥੋਂ ਅੱਧੇ ਕਿਲੋਮੀਟਰ ਤੋਂ ਮੈਂ ਉੱਥੋਂ ਆ ਰਿਹਾ ਸੀ ਹਾਂ 10 ਮਿੰਟ ਪਹਿਲਾਂ ਮੇਰੇ ਹੋਂਦ ਤੇ ਐਕਸੀਡੈਂਟ ਹੋਇਆ ਹੋਇਆ ਹੈਗਾ ਦੋ ਸਾਧਨਾਂ ਆ ਮੋਟਰਸਾਈਕਲ ਦੋਵੇਂ ਆਪਸ ਵਿੱਚ ਵੱਜੀ ਆ ਕਿੱਦਾਂ ਪਤਾ ਨਹੀਂ ਕਿ ਕੁਝ ਨਹੀਂ ਸੀ ਤਿੰਨ ਜਨਾਂ ਦੇ ਮੌਕੇ ਤੇ ਦੱਦ ਹੋ ਗਈ ਆ ਤਿੰਨ ਚੱਟਮੀਆਂ ਉਹਨਾਂ ਨੂੰ ਹਸਪੀਟਲ ਭੇਜ ਦਿੱਤਾ ਗਿਆ ਠੀਕ ਹੈ ਮੌਕੇ ਤੇ ਪੁਲਿਸ ਪੁਲਸ ਆ ਗਈ ਪੁਲਸ ਵੀ ਸੱਦੀ ਆ ਮੁੜ ਕੇ ਐਮਰਜੈਂਸੀ ਸੱਦੀ ਆ ਪੁਲਸ ਵੀ ਸੱਦੀ ਹੋ ਗਈ ਕਾਰਵਾਈ ਹੋ ਰਹੀ ਹੈ ਸਾਡੀ ਕਾਰਵਾਈ ਹੋ ਰਹੀ ਹੈ ਫਤਾਲਾ ਸੀਗਾ ਕੋਈ ਗਲਤੀ ਸ਼ਰਤ ਕੀਤੀ ਕੁਛ ਨਹੀਂ ਜੀ ਪਤਾ 10 ਮਿੰਟ ਪਹਿਲਾਂ ਸਾਡੇ 15 ਮਿੰਟ ਪਹਿਲਾਂ ਉਹ ਹੋਇਆ ਹੋਇਆ ਸੀਗਾ ਜੇ ਅਸੀਂ ਆ ਕੇ ਪੈ ਵੇਖਿਆ ਵੀ ਜਿਹੜੇ ਤਿੰਨੇ ਉਹ ਮੁੱਕ ਟੁੱਕੇ ਸੀ ਤੇ ਇਹਨਾਂ ਨੂੰ ਪਾਣੀ ਪੋਣੀ ਪਿਆ ਉਹਨਾਂ ਦੇ ਫੈਮਿਲੀ ਵਾਲੇ ਸੱਜ ਕੇ ਮੈਂ ਖੁਦ ਫੋਨ ਕੀਤਾ ਇਹਨਾਂ ਦੇ ਸੱਜ ਕੇ ਉਹਨਾਂ ਨੂੰ ਹਸਪਤਾਲ ਭੇਜ ਲਿਆ ਹਾਲੇ ਸਰ ਉਹਨੇ ਪਟਿਆਣੇ ਸੜਕ ਖਾਸ ਸਾਹਿਬ ਆਪ ਰਿਹਾ ਹੈ ਕੀ ਪੂਰਾ ਮਾਮਲਾ ਹੈ ਹਾਂ ਇਹਦੇ ਵਿੱਚ ਦੋ ਇੱਕ ਪਲਾਟਿਨਸ ਵਾਰਸੀ ਦੇ ਬੱਚੇ ਜੋ ਹੈਗੇ ਕੁਝ ਵੱਡੇ ਐ ਕੁਝ ਛੋਟੇ ਵੀ ਹੈਗੇ ਉਹਨਾਂ ਦਾ ਅੰਡਰਏਜ ਵੀ ਹੈਗੇ ਪੀਠ ਹੁੰਦੀਆਂ ਤਿੰਨ ਜਿਹੜੇ ਮੁੱਕ ਦੇ ਡੈਡ ਹੋ ਗਏ ਤੇ ਦੋ ਸਕੂਟਰੀ ਤੇ ਆਂ ਉਹ ਉਹ ਵੀ ਦੋ ਸਕੂਟੀ ਵਾਲੇ ਖਤਮ ਹੋ ਗਏ ਜੋ ਪਲਾਟੀਨਾ ਤੇ ਆਂਦੇ ਸੀਗੇ ਉਹਨਾਂ ਦੀ ਖਤਮ ਹੋ ਗਿਆ ਬਾਕੀ ਜਾਣਕਾਰੀ ਜੋ ਹੈ ਬਾਕੀ ਜਿਹੜਾ ਹੈਗਾ ਅਸੀਂ ਪ੍ਰਤੀਸ਼ ਕਰਦੇ ਪਿਆ ਕਿ ਅੱਤੀ ਵਕਤੀ ਵਜ੍ਹਾ ਕੀ ਰਹੀ ਹੈ ਹਾਂਜੀ ਹੋ ਗਈ ਹੈ ਹੁਣ ਮਰਦ ਤਾਂ ਪ੍ਰੇਸ਼ਾਨ ਕੀਤੀ ਜਾ ਰਹੀ ਹੈ ਜੀ ਕਿੰਨੇ ਪ੍ਰੋਡਕਟ ਨੇ ਇਸ ਕੋਲ ਤਿੰਨ ਬਦੇ ਤਿੰਨੇ ਆ ਗਏ ਤਿੰਨ ਜੱਟਨੀ ਆ ਗਏ ਹਾਂਜੀ ਉਹਨਾਂ ਦਾ ਇਲਾਜ ਜਿਹੜਾ ਉਹਨਾਂ ਨੂੰ ਸ਼ਿਫਟ ਕਰਤਾ ਸੀ ਨੀ ਆਈ ਫਿਲਹਾਲ ਤਾਂ ਜਾਂਚ ਚੱਲਦੀ ਪਈ ਦੇਖ ਲੈਣੇ ਕੀ ਗੱਲ ਹੋਈ